ਹੋਗੇ।
ਤੁਸੀਂ ਕਾਫੀ ਸੀਨੀਅਰ ਬੰਦਿਆਂ ਦੇ ਨਾਲ ਵੀ ਵਿਚਰਦੇ ਹੋ।
ਜੀ।
ਉਹਨਾਂ ਚ ਕਿੰਨੇ ਕੁ ਬੰਦੇ ਆ ਜਿਹੜੇ ਬੈਟਨ ਅੱਗੇ ਪਾਸ ਔਨ ਕਰਨ ਦੇ ਵਿੱਚ ਫਖਰ ਸਮਝਦੇ ਆ?
ਉਹ ਰਾਜਨੀਤੀ ਦੇ ਵਿੱਚ ਕੋਈ ਵੀ ਕਿਸੇ ਨੂੰ ਕੁਝ ਦੇਣ ਦੇ ਲਈ ਮੈਂ ਹੱਥ ਅੱਡ ਕੇ ਕਿਸੇ ਨੇ ਨਹੀਂ ਦੇਣਾ ਤੁਹਾਨੂੰ।
You have to grab your opportunity.
ਮੈਂ ਦੱਸ ਰਿਹਾ ਤੁਹਾਨੂੰ, ਰਾਜਨੀਤੀ ਦਿੰਦੀ ਨਹੀਂ। ਰਾਜਨੀਤੀ ਇਹ ਕਹਿੰਦੀ ਹੋਈ ਨਹੀਂ ਹੈ ਵੀ ਕਿਸੇ ਨੂੰ ਹੱਥ ਅੱਡੇ ਨੂੰ ਦੇ ਦਿਓ।
ਥੱਪੜ ਮਾਰ ਕੇ ਖੋਂਦੀ ਵੀ ਨਹੀਂ।
ਨਹੀਂ, ਖੋਂਦੀ ਵੀ ਨਹੀਂ ਹੈ। ਮੈਂ ਇਹ ਕਹਿਣਾ, ਆਪਣਾ ਵਜੂਦ, ਆਪਣੀ ਇੰਟੈਲੀਜੈਂਸ, ਆਪਣੀ ਲੋਇਲਟੀ, ਆਪਣਾ ਕੰਮ, ਹੋਮਵਰਕ, ਆਪਣਾ ਕੰਮ।
ਲੈ ਕੇ ਜਾਓ। ਹੋਮਵਰਕ।
ਭਾਵੇਂ you know ਹੁਣ ਆਪਾਂ ਕਹਿੰਦੇ ਹੁੰਦੇ ਨਾ ਸੁਖਬੀਰ ਨੂੰ, ਉਹ ਦਰੀਆਂ ਵਿਛਾਉਂਦਾ ਹੁੰਦਾ ਸੀ, ਉਹ ਅੱਜ ਮਿਨਿਸਟਰ ਬਣ ਗਿਆ, ਕਹਿੰਦੇ ਹੁੰਦੇ ਸੀ ਨਾ ਆਪਾਂ, ਰਾਈਟ?
ਕੁਰਸੀਆਂ ਲਾਉਂਦਾ ਹੁੰਦਾ ਸੀ,
ਹੁਣ ਰਾਜਾ ਵੜਿੰਗ ਸਾਹਿਬ ਕਹਿ ਦਿੰਦੇ ਆ ਮੈਂ ਉੱਥੇ ਪੋਸਟਰ ਲਾਉਂਦਾ ਹੁੰਦਾ ਸੀ, ਰਾਈਟ?
ਯੈਸ ਯੈਸ
ਸੋ ਹੁਣ ਮੈਨੂੰ ਐਂ ਦੱਸੋ ਵੀ ਉਹਨਾਂ ਨੇ ਕਿਹੜੇ ਹੱਥ ਆਇਆ ਕਰਕੇ ਦੇਤੀ। ਲੇਕਿਨ ਉਹ ਤੋਂ ਆਪਾਂ ਨੂੰ ਰਾਜਨੀਤਿਕ ਜਿਹੜਾ ਸਫ਼ਰ ਹੈ ਨਾ, ਉਹ ਰਾਜਨੀਤਿਕ ਸਫ਼ਰ ਨੂੰ ਫਿਰ ਆਪਾਂ ਨੂੰ, ਮੈਂ ਇਹ ਮੇਰਾ ਹੁਣ ਅੱਜ ਮੈਸੇਜ ਦੇ ਦਿਓ ਤੁਸੀਂ ਸਾਰਿਆਂ ਨੂੰ, ਕੋਈ ਵੀ ਬੰਦਾ ਕਿਸੇ ਵੀ ਪਾਰਟੀ 'ਚ ਕੰਮ ਕਰਨਾ ਚਾਹੁੰਦਾ, ਉਹਨਾਂ ਦੇ ਇੰਟਰਨਲ ਸਰਕਲਸ ਦੇ ਵਿੱਚ ਕੰਮ ਕਰੇ।
ਜੀ,
ਇੰਟਰਨਲ ਸਰਕਲਸ ਦਾ ਜਿਹਨੂੰ ਨਹੀਂ ਸਮਝ ਆਉਂਦਾ ਤਾਂ ਮੈਨੂੰ ਤੁਸੀਂ ਪੁੱਛ ਲਿਓ ਬਾਹਰ ਕਦੇ ਆ ਕੇ, ਜੇ ਕਿਸੇ ਨੇ ਪੋਲਿਟਿਕਸ ਦੇ ਵਿੱਚ ਕੁਝ ਲੈਣਾ, ਮੈਂ ਦੇਣ ਨੂੰ ਤਿਆਰ ਬੈਠਾ।
ਪ੍ਰਿਥੀਪਾਲ ਸਿੰਘ ਹੁਣੀ ਤੁਹਾਨੂੰ ਪਿੱਛੇ ਪੰਜਾਬ ਲੈ ਕੇ ਜਾਣਾ ਚਾਹੁੰਦੇ ਆ, ਜਿੱਥੇ ਸਰਹੱਦ ਦੇ ਉੱਤੇ ਇਸ ਵੇਲੇ ਸਾਡੇ ਭਰਾ ਜਿਹੜੇ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਦੇ ਲੋਕ ਸੰਘਰਸ਼ ਕਰ ਰਹੇ ਆ।
ਜੀ।
ਉਹ ਕਹਿੰਦੇ ਵੀ may Kharak Singh ji make a comment on the farmers struggle in Punjab and Haryana.
ਬਿਲਕੁਲ ਤੁਹਾਡੀ ਠੀਕ ਹੈ ਜੀ। ਫਾਰਮਰਸ ਤਾਂ ਅਸੀਂ ਆਪ ਉਸ ਖਿੱਤੇ ਚੋਂ ਆਏ ਹੋਏ ਆ। ਉਹਦੇ ਵਿੱਚ ਵੀ ਮੈਂ ਦੱਸੀ ਜਾਂਦਾ ਵੀ ਜਿੰਨਾ ਮੈਂ ਤੁਹਾਡਾ ਸਵਾਲ ਦਾ ਜਵਾਬ ਮੈਂ ਇਹ ਦੇ ਦਿੰਦਾ, ਜੇ ਅੱਜ ਮੈਨੂੰ ਵੀ ਤੁਸੀਂ ਸੀਐਮ ਪੰਜਾਬ ਬਣਾ ਦਿਓਗੇ ਨਾ, ਮੈਂ ਵੀ ਸ਼ਾਇਦ ਤੁਹਾਡੇ ਲਈ ਕੁਝ ਲਿਆਉਣ ਲਈ ਸਟਰਗਲ ਕਰੂੰਗਾ।
ਐਮਐਸਪੀ ਨੂੰ ਲੈ ਕੇ,
ਉਹ ਪੁੱਛੋ ਕਿਉਂ? ਤੁਹਾਡੇ ਸਵਾਲ ਦਾ ਆਨਸਰ ਪੰਜਾਬ ਦਾ ਸੀਐਮ ਨਹੀਂ ਹੈ।
ਸੂਬੇ ਦੀ ਖੁਦ ਮੁਖਤਿਆਰੀ।
ਨਹੀਂ, ਹਾਂ, ਉਹ ਦੇਖੋ ਖੁਦ ਮੁਖਤਿਆਰੀ ਦੇ ਵਿੱਚ ਮੈਂ ਆਉਂਗਾ, ਫਿਰ ਤੁਸੀਂ ਇਕੱਠੇ ਹੋ ਕੇ ਜਿੰਨਾ ਚਿਰ ਤੁਹਾਨੂੰ ਸੈਂਟਾ ਸੈਂਟਰ ਦੇ ਵਿੱਚ, ਕਿਉਂ ਤੁਸੀਂ ਮੰਗਣ ਜਾਂਦੇ ਹੋ, ਤੁਸੀਂ ਭਿਖਾਰੀ ਬਣ ਕੇ ਜਾਂਦੇ ਹੋ, ਤੁਸੀਂ ਆਪਣਾ ਹੱਕ ਮੰਨਣ ਜਾਂਦੇ ਹੋ। ਮੈਂ ਮੰਨ ਲਿਆ ਭਿਖਾਰੀ ਦਾ ਮਤਲਬ ਕਿ ਅਸੀਂ ਚੀਜ਼ ਲੈਣ ਜਾਂਦੇ ਹਾਂ, ਅਸੀਂ ਆਪਣਾ ਵੱਡੇ ਭਰਾ ਨੂੰ
ਬਿਲਕੁਲ, ਜੀਐਸਟੀ ਤੋਂ ਲੈ ਕੇ ਆਰਡੀਐਫ ਫੰਡ ਜੋ ਵੀ,
ਅਸੀਂ ਆਡੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦਾ ਜਵਾਬ ਦੇ ਦਿੰਦਾ, ਕਿਤੇ ਮੇਰੀ ਨਾਂ ਨਹੀਂ ਲਊਂਗਾ ਰਾਜਨੀਤੀ, ਇਹਨਾਂ ਦਾ ਜਵਾਬ ਦਾ ਸਵਾਲ ਦਾ ਜਵਾਬ ਮਿਲ ਜੂਗਾ ਤੁਹਾਨੂੰ। ਮੈਂ ਕਿਸੇ ਦੇ ਗਿਆ, ਉਹ ਮੈਨੂੰ ਕਹਿੰਦਾ ਵੀ ਤੁਸੀਂ ਇਦਾਂ ਆ, ਤੁਸੀਂ ਇਦਾਂ ਆ, ਵਿਦਆਊਟ ਸੇਇੰਗ ਸਮਥਿੰਗ, ਤੇ ਮੈਂ ਉਹਨੂੰ ਫੋਕਸ ਰੈਡੀਕਲ ਹੈ, ਆ ਆ ਉਹ ਹੈ, ਤੇ ਤੁਸੀਂ ਸੋਚ ਗਲਤ ਰੱਖਦੇ ਆ, ਤੁਸੀਂ ਤਿਰੰਗੇ ਨੂੰ ਪਸੰਦ ਨਹੀਂ ਕਰਦੇ। ਉਹ ਮੈਂ ਕਿਹਾ ਤੁਹਾਨੂੰ ਕਿਹਨੇ ਵਹਿਮ ਪਾਤਾ ਵੀ ਅਸੀਂ ਤਿਰੰਗੇ ਨੂੰ ਨਹੀਂ ਪਸੰਦ ਕਰਦੇ? ਮੈਂ ਕਿਹਾ ਮੇਰਾ ਬਾਪੂ ਦੋ ਵਾਰਾਂ ਲੜਿਆ, ਸੈਂਤੀ ਸਾਲ ਦੀ ਮੈਂ ਕਿਹਾ ਏਅਰ ਫੋਰਸ ਦੀ ਸਰਵਿਸ ਹੋ ਗਈ, ਉਹ ਤਿਰੰਗੇ ਦੇ ਹੇਠਾਂ ਹੀ ਸੀ।
ਉਹ ਤਿਰੰਗੇ ਦੇ ਹੇਠਾਂ ਹੀ ਸੀ।
ਤੇ ਮੈਂ ਕਿਹਾ ਤੁਸੀਂ ਜੱਜਮੈਂਟ ਬਣਾਈ ਜਾਂਦੇ ਵੀ ਉਹਦਾ ਮੁੰਡਾ ਤਿਰੰਗੇ ਦੇ ਉਲਟ ਹੈ।
ਹੂੰ ਉਹਦੀ।